ਜੀਓ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਮਹਲਾ ਪੰਜਵਾਂ। ਅਵਰ ਕਿਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਜ਼ਰਾ ਹਜ਼ੂਰ। ਤਖਤ ਦੇ ਰਹਿਬਰ, ਰੂਹਾਨੀਅਤ ਦੇ ਭੰਡਾਰ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਗੁਰਤਾ ਗੱਦੀ ਤੇ ਸੁਭਾਏਮਾਨ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਮਿੱਠਾਪੁਰ ਜਲੰਧਰ ਵਿਖੇ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਲਵਾ ਰਹੇ ਗੁਰੂ ਪਿਆਰਿਓ, ਆਓ ਚੱਲ ਰਹੀ ਬਾਣੀ ਦੀ ਲੜੀਵਾਰ ਵਿਚਾਰ ਨਾਲ ਜੁੜਨ ਤੋਂ ਪਹਿਲਾਂ ਮਨੋਂ ਬਿਰਤੀਆਂ ਇਕਾਗਰ ਕਰਦੇ ਹੋਏ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਈਏ। ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਅੱਜ ਦੇ ਪਾਵਨ ਸ਼ਬਦ ਗਉੜੀ ਰਾਗ ਦੇ ਅੰਦਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ 216 ਅੰਗ ਤੇ ਸੁਭਾਏਮਾਨ, ਜਿਸ ਸ਼ਬਦ ਰਾਹੀਂ ਸਾਨੂੰ ਬੜਾ ਪਿਆਰਾ ਉਪਦੇਸ਼ ਦੇ ਕੇ ਨਿਵਾਜ ਰਹੇ ਨੇ। ਜਦੋਂ ਅੱਜ ਦੇ ਪਾਵਨ ਸ਼ਬਦ ਨੂੰ ਪੜ੍ਹਿਆ ਤੇ ਗੁਰੂ ਸਾਹਿਬ ਜੀ ਕਿਰਪਾ ਕਰਨ ਲੱਗੇ, ਕਹਿੰਦੇ ਇਨਸਾਨ ਜ਼ਿੰਦਗੀ ਦੇ ਵਿੱਚ ਵਿਚਰਦਿਆਂ ਹੋਇਆਂ ਜਿੱਥੇ ਆਪਣੇ ਨਿਤਾ ਪ੍ਰਤੀ ਦੇ ਕਾਰ ਵਿਹਾਰ ਕਰਦਾ ਹੈ ਨਾ, ਉੱਥੇ ਧਰਮੀ ਬਣਨ ਦੇ ਵਾਸਤੇ ਕੁਝ ਕੁ ਧਾਰਮਿਕ ਕਰਮ ਵੀ ਕਰਦਾ ਰਹਿੰਦਾ ਹੈ। ਉਹ ਕਹਿ ਲਓ ਰੱਬ ਦੇ ਡਰ ਕਰਕੇ ਕਹਿ ਲਓ, ਜਾਂ ਜਿੱਦਾਂ ਸੁਣਿਆ ਸੁਣਾਇਆ ਗਿਆ ਵੀ ਦੁਨੀਆ ਤੇ ਅਸੀਂ ਕੀ ਕਰਨ ਵਾਸਤੇ ਆਏ ਆਂ ਤੇ ਅਸੀਂ ਏਦਾਂ ਨਾ ਤੁਰ ਜਾਈਏ। ਕਹਿੰਦੇ ਉਹ ਯਤਨ ਕਰਦਾ ਹੈ, ਕੁਛ ਨਾ ਕੁਛ ਆਪਣੀ ਜ਼ਿੰਦਗੀ ਵਿੱਚ ਕਰਦਾ ਰਹਿੰਦਾ ਹੈ ਵੀ ਕਿਤੇ ਮੇਰੀ ਵੀ ਜਿਹੜੀ ਜੀਵਨ ਦੀ ਪੂੰਜੀ ਹੈ, ਇਹ ਮੈਨੂੰ ਮਿਲੀ ਹੋਈ ਹੈ, ਏਦਾਂ ਵਿਅਰਥ ਨਾ ਗੁਜ਼ਰ ਜਾਏ। ਮੈਂ ਕੁਝ ਐਸੇ ਧਾਰਮਿਕ ਮਿੱਥੇ ਹੋਏ ਕੰਮ ਕਰਨੇ ਸ਼ੁਰੂ ਕਰ ਦੇਵਾਂ ਜਿਸ ਦੇ ਨਾਲ ਮੇਰਾ ਵੀ ਦੁਨੀਆ ਤੇ ਆਇਆ ਪ੍ਰਵਾਨ ਹੋ ਜਾਏਗਾ। ਹੁਣ ਅੱਜ ਦੇ ਪਾਵਨ ਸ਼ਬਦ ਅੰਦਰ ਗੁਰੂ ਸਾਹਿਬ ਜੀ ਨੇ ਉਹ ਸਾਰੇ ਮਿੱਥੇ ਹੋਏ ਧਾਰਮਿਕ ਕਰਮਾਂ ਦਾ ਜ਼ਿਕਰ ਕੀਤਾ ਜਿਹੜੇ ਇਨਸਾਨ ਸਾਰੀ ਜ਼ਿੰਦਗੀ ਕਰਦਾ ਹੈ। ਪਰ ਤਰਾਸਦੀ ਕੀ ਹੈ, ਇਹ ਸਾਰੇ ਕੰਮ ਕਰਨ ਤੋਂ ਬਾਅਦ ਵੀ ਕਹਿੰਦੇ ਉਹ ਇਨਸਾਨ ਧਰਮੀ ਨਹੀਂ ਬਣ ਸਕਦਾ। ਕਿਉਂ? ਕਿਉਂਕਿ ਉਹਨੂੰ ਜਾਪਦਾ ਹੈ ਵੀ ਇਹ ਕੰਮ ਮੈਨੂੰ ਰੱਬ ਦੇ ਨੇੜੇ ਲੈ ਕੇ ਜਾ ਰਹੇ ਆ। ਇਹ ਹੋਰ ਹੋਰ ਕਰਮਾਂ ਦੇ ਵਿੱਚ ਪੈ ਕੇ ਨੇੜੇ ਹੋਣ ਦੀ ਬਜਾਏ ਹੋਰ ਦੂਰ ਹੁੰਦਾ ਜਾਂਦਾ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ ਲੱਗੇ, ਹਰ ਬਿਨ ਅਵਰ ਕਿਰਿਆ ਬਿਰਥੇ। ਜਦੋਂ ਅਸੀਂ ਰਹਾਉ ਦੀਆਂ ਪੰਕਤੀਆਂ ਨੂੰ ਪੜ੍ਹਦੇ ਹਾਂ ਤੇ ਅਸੀਂ ਜਾਣਦੇ ਹਾਂ ਵੀ ਪੂਰੇ ਸ਼ਬਦ ਦਾ ਜਿਹੜਾ ਸਾਰ ਹੈ, ਕੇਂਦਰੀ ਭਾਵ ਰਹਾਉ ਦੀ ਪੰਕਤੀ ਵਿੱਚ ਹੈ। ਗੁਰੂ ਸਾਹਿਬ ਜੀ ਅਸਲ ਕੀ ਗੱਲ ਕਰਨਾ ਚਾਹੁੰਦੇ ਆ, ਉਹ ਰਹਾਉ ਦੀਆਂ ਪੰਕਤੀਆਂ ਵਿੱਚ ਸਾਨੂੰ ਇਸ਼ਾਰਾ ਸ਼ਬਦ ਵਿੱਚ ਕੀਤੇ ਜਾਣ ਵਾਲੇ ਕਰਮਾਂ ਦਾ ਜ਼ਿਕਰ ਕਰਕੇ ਤੇ ਰਹਾਉ ਦੀ ਪੰਕਤੀ ਵਿੱਚ ਗੁਰੂ ਸਾਹਿਬ ਜੀ ਨੇ ਇਹ ਕਿਰਪਾ ਕੀਤੀ, ਕਹਿੰਦੇ ਹਰ ਬਿਨ ਅਵਰ ਕਿਰਿਆ ਬਿਰਥੇ। ਜਿੰਨੇ ਵੀ ਕੰਮ ਕੀਤੇ ਜਾਣ, ਜੋ ਕੁਝ ਵੀ ਇਨਸਾਨ ਦੁਨੀਆ ਦੇ ਵਿੱਚ ਵਿਚਰਦਾ ਹੋਇਆ ਕਰਦਾ ਹੈ, ਹੇ ਭਾਈ, ਅਕਾਲ ਪੁਰਖ ਦੇ ਨਾਮ ਤੋਂ ਬਿਨਾ, ਉਹਦੀ ਬਾਣੀ ਪੜ੍ਹਨ ਤੋਂ ਬਿਨਾ, ਉਹਦਾ ਸਿਮਰਨ ਕਰਨ ਤੋਂ ਬਿਨਾ, ਇੱਕ ਗੱਲ ਯਾਦ ਰੱਖੀਂ, ਹੋਰ ਸਾਰੇ ਮਿੱਥੇ ਹੋਏ ਧਾਰਮਿਕ ਕੰਮ ਨੇ ਨਾ ਜਿਹੜੇ, ਉਹ ਵਿਅਰਥ ਹੈ। ਤੂੰ ਕਰਦਾ ਹੈ, ਤੂੰ ਕਰਦਾ ਵੀ ਮੈਂ ਇਸ ਤਰ੍ਹਾਂ ਰੱਬ ਦੇ ਨੇੜੇ ਹੋ ਜਾਣਾ ਆ, ਯਾਦ ਰੱਖੀਂ ਸਾਰੇ ਵਿਅਰਥ ਨੇ, ਇਹਨਾਂ ਦੇ ਨਾਲ ਨੇੜੇ ਨਹੀਂ ਹੋ ਸਕਦਾ।
ਇਹਨਾਂ ਦੇ ਨਾਲ ਤੂੰ ਰੱਬ ਨੂੰ ਮਿਲ ਨਹੀਂ ਸਕਦਾ। ਫਿਰ ਕਿਰਪਾ ਕੀਤੀ, ਜਪ ਤਪ ਸੰਜਮ ਕਰਮ ਕਮਾਣੇ, ਇਹ ਓਰੈ ਮੂਸੇ। ਕਹਿੰਦੇ ਦੇਵਤਿਆਂ ਨੂੰ ਪ੍ਰਸੰਨ ਕਰਨ ਵਾਸਤੇ ਇਨਸਾਨ ਜਪ ਕਰਨੇ, ਤਪ ਸਾਧਨੇ, ਇੰਦਰੀਆਂ ਨੂੰ ਵਿਕਾਰਾਂ ਵਾਲੇ ਪਾਸੇ ਤੋਂ ਰੋਕਣ ਲਈ ਹਠ ਜਿਹੜੇ ਨੇ, ਜੋਗ ਨੇ, ਉਹ ਸਾਧਨ ਕਰਨੇ। ਇਹ ਸਾਰੇ ਕੰਮ ਜਿਹੜੇ ਨੇ ਨਾ, ਇਹ ਅਕਾਲ ਪੁਰਖ ਦੀ ਦਰਗਾਹ ਜਾਣ ਤੋਂ ਪਹਿਲਾਂ ਜਦੋਂ ਤੂੰ ਉਸ ਅਕਾਲ ਪੁਰਖ ਦੇ ਕੋਲ ਪਹੁੰਚਣਾ ਹੈ, ਕਹਿੰਦੇ ਉਰੇ ਹੀ ਖੋਹ ਲਏ ਜਾਂਦੇ ਨੇ, ਪਾਸੇ ਰਹਿ ਜਾਂਦੇ ਨੇ, ਇਹ ਉੱਥੇ ਤੇਰੇ ਨਾਲ ਨਿਭਣ ਵਾਲੇ ਹੈ ਹੀ ਨਹੀਂ ਹੈ। ਜਿੰਨਾ ਕੁਛ ਜ਼ਿੰਦਗੀ ਦੇ ਵਿੱਚ ਕਰ ਲਏਗਾ, ਧਰਮ ਦੇ ਨਾਂ ਤੇ ਕੁਛ ਵੀ ਕਰਦਾ ਫਿਰਦਾ ਹੈ, ਕੋਈ ਜਪ ਤਪ ਕਰਦਾ ਹੈ, ਕੋਈ ਹਠ ਜੋਗ ਕਰਦਾ ਹੈ, ਕੋਈ ਆਪਣੀਆਂ ਸਰੀਰਕ ਇੰਦਰੀਆਂ ਨੂੰ ਵਿਕਾਰਾਂ ਵਾਲੇ ਪਾਸੇ ਤੋਂ ਰੋਕਣ ਵਾਸਤੇ ਕੋਈ ਨਾ ਕੋਈ ਤਪ ਸਾਧ ਰਿਹਾ ਹੈ, ਕੋਈ ਨਾ ਕੋਈ ਹਠ ਕਰ ਰਿਹਾ ਹੈ, ਤੇ ਤੂੰ ਸੋਚਦਾ ਵੀ ਇਹ ਮੇਰੇ ਨਾਲ ਅਕਾਲ ਪੁਰਖ। ਦੁਨੀਆ ਦੇ ਵਿੱਚ ਐਸੇ ਸਾਧਨ ਆ ਚੁੱਕੇ ਨੇ ਜਿਹੜੇ ਉਹਦੀ ਪਹਿਚਾਣ ਕਰ ਦਿੰਦੇ ਨੇ, ਉਹਨੂੰ ਬਾਹਰ ਸੁੱਟ ਦਿੰਦੇ ਆ। ਇੱਥੋਂ ਤੱਕ ਨੋਟ ਫੜਾ ਦਿੱਤਾ ਜਾਏ, ਉਹ ਬੱਚੇ ਨੂੰ ਨਕਲੀ ਨੋਟ ਫੜਾਇਆ ਜਾਏ ਤੇ ਉਹ ਬੱਚੇ ਨੂੰ ਜੇ ਸਮਝ ਹੈ ਨਾ, ਨਕਲੀ ਨੋਟ ਨੂੰ ਪਾਸੇ ਕਰ ਦੇਗਾ, ਆਕਾਰ ਉਦਾਂ ਦਾ ਹੀ ਹੈ, ਤਾਂ ਪ੍ਰਵਾਨ ਹੋ ਜਾਣੇ ਆ, ਇਹ ਤੇ ਪਾਸੇ ਖੋਹ ਲਏ ਜਾਣੇ ਆ, ਇਹ ਤੇਰੇ ਨਾਲ ਨਿਭਣ ਵਾਲੇ ਨਹੀਂ। ਅਸੀਂ ਬਾਣੀ ਦੇ ਬਚਨ ਪੜ੍ਹਦੇ ਆ, ਨਿਫਲੰ ਤਸ ਜਨਮਸ ਜਾਵਤ ਬ੍ਰਹਮ ਨ ਬਿੰਦਤੇ। ਕਹਿੰਦੇ ਜਦੋਂ ਤੱਕ ਮਨੁੱਖ ਅਕਾਲ ਪੁਰਖ ਦੇ ਗੁਣਾਂ, ਅਸਲ ਵਿੱਚ ਜਦੋਂ ਅਕਾਲ ਪੁਰਖ ਦੇ ਗੁਣਾਂ ਨਾਲ ਪਹਿਚਾਣ ਹੀ ਨਹੀਂ ਬਣਾਈ, ਉਹ ਕੁਝ ਵੀ ਕਰੀ ਜਾ ਰਿਹਾ, ਉਹਦੀ ਜੀਵਨ ਵਿਅਰਥ ਹੈ। ਤੇ ਦੁਨੀਆ ਵਿੱਚ ਕਈ ਤਰ੍ਹਾਂ ਦੇ ਲੋਕ ਨੇ, ਇੱਕ ਤੇ ਉਹ ਨੇ ਜਿਹੜੇ ਅਣਜਾਣ ਪੁਣੇ ਦੇ ਵਿੱਚ ਕਰਦੇ ਰਹੇ, ਜਿਸ ਦਿਨ ਸਮਝ ਆ ਗਈ ਉਹਨਾਂ ਨੇ ਛੱਡ ਦਿੱਤੇ ਹੈ। ਅਣਜਾਣ ਪੁਣੇ ਦੇ ਵਿੱਚ ਬਹੁਤ ਕੁਝ ਕੀਤਾ, ਜਿਸ ਦਿਨ ਸਮਝ ਆ ਗਈ ਉਹਨਾਂ ਨੇ ਛੱਡ ਦਿੱਤਾ। ਇੱਕ ਉਹ ਨੇ ਜਿਨ੍ਹਾਂ ਨੂੰ ਸਮਝ ਆਉਣ ਤੋਂ ਬਾਅਦ ਵੀ ਕੰਨਾਂ ਦੇ ਨਾਲ ਸੁਣੀ ਵੀ ਜਾ ਰਹੇ ਨੇ, ਆਹ ਕੰਮ ਵਿਅਰਥ ਹੈ, ਫਿਰ ਵੀ ਉਸੇ ਨੂੰ ਕੀਤਾ ਜਾ ਰਿਹਾ ਹੈ। ਉਹ ਜ਼ਿਆਦਾ ਦੰਡ ਦੇ ਭਾਗੀਦਾਰ ਬਣ ਰਹੇ ਨੇ, ਪਤਾ ਹੋਣ ਤੋਂ ਬਾਅਦ ਵੀ ਵਾਰ-ਵਾਰ ਉਹਨਾਂ ਗਲਤੀਆਂ ਨੂੰ ਦੁਹਰਾਇਆ ਜਾ ਰਿਹਾ ਹੈ। ਤੇ ਗੁਰੂ ਜੀ ਕਹਿੰਦੇ, ਅਕਾਲ ਪੁਰਖ ਦੀ ਬਾਣੀ ਨੂੰ ਪੜ੍ਹੇਗਾ ਨਾ, ਸਾਗਰੰ ਸੰਸਾਰ ਗੁਰ ਪ੍ਰਸਾਦੀ ਤਰਹਿ ਕੇ, ਗੁਰੂ ਦੀ ਕਿਰਪਾ ਨਾਲ ਜਿਹੜੇ ਨਾਮ ਵਿੱਚ ਜੁੜਦੇ ਆ ਨਾ, ਉਹ ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਆ, ਉਹ ਸੰਸਾਰ ਸਾਗਰ ਤੋਂ ਲੰਘ ਜਾਂਦੇ ਆ। ਫਿਰ ਰਹਿਮਤ ਕਰਨ ਲੱਗੇ, ਉਹਨਾਂ ਕਰਮਾਂ ਦਾ ਜ਼ਿਕਰ ਕੀਤਾ ਜੋ ਇਨਸਾਨ ਜ਼ਿੰਦਗੀ ਦੇ ਵਿੱਚ ਕਰਦਾ ਹੈ। ਬਰਤ ਨੇਮ ਸੰਜਮ ਮੈਂ ਰਹਤਾ, ਤਿਨ ਕਾ ਆਢ ਨ ਪਾਇਆ। ਮਨੁੱਖ ਵਰਤਾਂ ਦੇ ਵਿੱਚ, ਸੰਜਮ ਦੇ ਵਿੱਚ, ਨੇਮਾਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਲਾਈ ਰੱਖਦਾ ਹੈ, ਪਰ ਉਹਨਾਂ ਉਦਮਾਂ ਦਾ ਮੁੱਲ ਉਸ ਨੂੰ ਇੱਕ ਕੌਡੀ ਵੀ ਨਹੀਂ ਮਿਲਦਾ, ਕੌਡੀ ਜਿੰਨਾ ਵੀ ਨਹੀਂ ਮਿਲਦਾ। ਆ ਮੇਰਾ ਨੇਮ ਹੈ ਜੀ, ਮੈਂ ਆ ਵਰਤ ਰੱਖ ਰਿਹਾ ਜੀ, ਆ ਚੀਜ਼ ਤੋਂ ਮੈਂ ਸੰਜਮ ਕਰ ਰਿਹਾ ਹਾਂ, ਮੈਂ ਆਪਣੇ ਆਪ ਨੂੰ ਬਚਾ ਰਿਹਾ। ਗੁਰੂ ਜੀ ਕਹਿੰਦੇ ਵਰਤ ਰੱਖਣ ਤੋਂ ਤੈਨੂੰ ਵਰਜਿਆ ਨਹੀਂ, ਵਰਤ ਰੱਖਣਾ ਤੇ ਰੱਖ, ਪਰ ਕਿਹੜਾ ਵਰਤ ਰੱਖਣਾ ਹੈ? ਆਪਣੇ ਤਨ ਨੂੰ ਭੁੱਖਾ ਰੱਖ ਕੇ ਤੇ ਕਿਸੇ ਦੀ ਉਮਰ ਵਧਾਉਣ ਦੀਆਂ ਆਸਾਂ ਲਾਈ ਬੈਠਾ, ਏਦਾਂ ਥੋੜਾ ਨਾ ਉਮਰ ਵਧਦੀ ਹੈ। ਜਿਹੜੀ ਬਾਣੀ ਇੱਕ ਪਾਸੇ ਕਹਿ ਰਹੀ ਹੈ ਕਿ ਜਿੰਨੀ ਕੁ ਲੈ ਕੇ ਆਇਆ ਓਨੀ ਕੁ ਬਤੀਤ ਕਰਕੇ ਤੁਰ ਜਾਏਗਾ। ਜਦੋਂ ਬਾਣੀ ਨੇ, ਚਲੋ ਹੋਰ ਅਣ ਧਰਮਾਂ ਦਾ ਇਨਸਾਨ ਕੁਝ ਵੀ ਕਰਦਾ ਤੇ ਉਹ ਕਰੀ ਜਾਏ, ਉਹ ਸੋਚਦਾ ਹੋਏ ਵੀ ਮੇਰੇ ਧਾਰਮਿਕ ਗ੍ਰੰਥ ਮੈਨੂੰ ਕੁਝ ਇਸ ਤਰ੍ਹਾਂ ਕਹਿ ਰਹੇ ਆ, ਪਰ ਉਦੋਂ ਮਹਿਸੂਸ ਹੁੰਦਾ ਹੈ ਜਦੋਂ ਗੁਰੂ ਨੂੰ ਨਤਮਸਤਕ ਹੋਣ ਵਾਲੇ ਸਰੀਰ, ਗੁਰੂ ਨੂੰ ਮੱਥਾ ਟੇਕਣ ਵਾਲੇ, ਗੁਰੂ ਦੀ ਸ਼ਰਨ ਵਿੱਚ ਆਉਣ ਵਾਲੇ, ਕਥਾ ਕੀਰਤਨ ਨਾਲ ਜੁੜਨ ਵਾਲੇ ਇਨਸਾਨਾਂ ਤੋਂ ਇਹ ਪਤਾ ਲੱਗਦਾ ਵੀ ਫਲਾਣੇ ਨੇ ਨਾ ਵਰਤ ਰੱਖਿਆ ਹੈ। ਤੇ ਰੱਖਿਆ ਕਿਉਂ ਆ? ਕਿ ਮੇਰੇ ਵਰਤ ਨਾਲ ਦੂਸਰੇ ਪਰਸਨ ਦੀ ਉਮਰ ਲੰਬੀ ਹੋ ਜਾਏ। ਗੁਰੂ ਜੀ ਕਹਿੰਦੇ ਇਹ ਕਿੱਥੇ ਲਿਖਿਆ ਹੈ? ਮਤਲਬ ਤੂੰ ਤੇ ਸੱਚੋ ਸੱਚ ਅਕਾਲ ਪੁਰਖ ਦੇ ਭਾਣੇ ਤੇ ਕਾਂਟਾ ਮਾਰ ਰਿਹਾ ਹੈ। ਉਹਦਾ ਭਾਣਾ ਕਹਿੰਦਾ ਹੈ ਵੀ ਨਹੀਂ, ਕੋਈ ਦੁਨੀਆ ਦਾ ਹਕੀਮ, ਡਾਕਟਰ, ਇਲਾਜ ਬੰਦਾ ਨਹੀਂ ਹੈ ਜਿਹੜਾ ਜਿਸ ਦਿਨ ਇਹ ਲੀਹ ਮੁੱਕ ਜਾਏ ਉਹਨੂੰ ਅੱਗੇ ਵਧਾ ਸਕੇ। ਤੇ ਇਨਸਾਨ ਅੱਗੋਂ ਜਿੱਦ ਮਾਰਾ ਕਹਿੰਦਾ ਮੇਰਾ ਵਰਤ ਵਧਾ ਸਕਦਾ ਹੈ, ਹੋਰ ਕੋਈ ਵਧਾਏ ਤੇ ਨਾ, ਮੇਰਾ ਵਰਤ ਵਧਾ ਸਕਦਾ ਹੈ। ਕਹਿੰਦੇ ਨਹੀਂ, ਗੁਰੂ ਦੀ ਬਾਣੀ ਨੂੰ ਪੜ੍ਹਿਆ, ਗੁਰੂ ਜੀ ਕਹਿੰਦੇ ਨਾ, ਜਿਹੜਾ ਇਹ ਪਖੰਡ ਕਰਦਾ ਨਾ, ਮੈਨੂੰ ਤੇ ਉਹ ਵੀ ਚੰਗਾ ਨਹੀਂ ਲੱਗਦਾ। ਇਹ ਵੀ ਇੱਕ ਪਖੰਡ ਹੈ, ਆਪਣੇ ਸਰੀਰ ਨੂੰ ਦੁਖੀ ਕਰਨਾ। ਤੇ ਵਰਤ ਕਾਹਦਾ ਰੱਖਣਾ? ਕੇਵਲ ਅੰਨ ਨੂੰ ਛੱਡਣਾ, ਬਾਕੀ ਸਾਰਾ ਕੁਝ ਹੀ ਖਾ ਲੈਣਾ। ਗੁਰੂ ਜੀ ਕਹਿੰਦੇ ਕਿਹੜੇ ਪਾਸੇ ਲੱਗਿਆ ਹੋਇਆ ਹੈ? ਵਰਤ ਰੱਖ, ਸੰਜਮ ਕਰ, ਕਿਹੜੇ ਪਾਸੋਂ ਕਰ? ਆਪਣੇ ਮਨ ਨੂੰ ਵਿਕਾਰਾਂ ਵਾਲੇ ਪਾਸੇ ਤੋਂ ਰੋਕਣ ਦਾ ਵਰਤ ਰੱਖ। ਕ੍ਰੋਧ ਆਉਂਦਾ ਹੈ, ਵਰਤ ਰੱਖ ਕਿ ਮੈਂ ਆਪਣੇ ਮਨ ਨੂੰ ਗੁਰਬਾਣੀ ਦੇ ਅਨੁਸਾਰ ਢਾਲਿਆ ਹੈ। ਜੇ ਅੱਜ ਕੋਈ ਛੋਟੀ ਵੱਡੀ ਗੱਲ ਨਿੱਕੀ ਜਿਹੀ ਹੋ ਗਈ ਤੇ ਮੈਂ ਉਲਝਣਾ ਨਹੀਂ, ਮੈਂ ਅੱਗੋਂ ਲੜਨਾ ਨਹੀਂ, ਬੋਲਣਾ ਨਹੀਂ ਹੈ, ਇੱਥੇ ਮੇਰਾ ਹੱਕ ਨਹੀਂ ਬੋਲਣ ਦਾ। ਇਹ ਵਰਤ ਰੱਖ। ਮਨ ਲਾਲਚ ਵਾਲੇ ਪਾਸੇ ਤੋਂ ਦੌੜ ਰਿਹਾ ਹੈ, ਕਹਿੰਦੇ ਵਰਤ ਰੱਖ, ਉਹਨੂੰ ਰੋਕ, ਇੱਧਰ ਕਿਉਂ ਚੱਲਿਆ ਹੈ? ਗੁਰੂ ਦੀ ਬਾਣੀ ਇੱਧਰ ਨਹੀਂ ਜਾਣ ਦਿੰਦੀ।
ਜਿਹੜੇ ਪਾਸੇ ਤੋਂ ਅਕਾਲ ਪੁਰਖ ਨੇ ਵਰਤ ਰੱਖਣ ਲਈ ਕਿਹਾ ਹੈ, ਉਹ ਤੇ ਰੱਖਿਆ ਨਹੀਂ, ਜਿਹੜਾ ਗੁਰੂ ਸਾਹਿਬ ਜੀ ਨੇ ਰੋਕਿਆ ਤੇ ਉਹ ਇਨਸਾਨ ਕਰਦਾ ਪਿਆ ਹੈ। ਕਹਿੰਦੇ ਇਹ ਵੀ ਫੋਕਟ ਕਰਮ ਸੀ ਜੀਵਨ ਦੇ ਵਿੱਚ, ਕੌਡੀ ਜਿੰਨਾ ਵੀ ਮੁੱਲ ਨਹੀਂ ਪੈਣਾ। ਗੁਰੂ ਜੀ ਕਹਿੰਦੇ ਮੁੱਲ ਪੈ ਸਕਦਾ ਹੈ? ਯਾਦ ਰੱਖੀਂ, ਕੌਡੀ ਜਿੰਨਾ ਵੀ ਮੁੱਲ ਨਹੀਂ ਮਿਲਣਾ ਤੈਨੂੰ ਇਹ ਕੰਮ ਕਰਨ ਦਾ। ਫਿਰ ਕਿਰਪਾ ਕੀਤੀ, ਆਗੈ ਚੱਲਣ ਔਰ ਹੈ ਭਾਈ ਊਹਾਂ ਕਾਮ ਨਾ ਆਇਆ। ਜੀਵ ਦੇ ਨਾਲ ਸਾਥ ਨਿਭਾਉਣ ਵਾਲਾ ਪਰਲੋਕ ਦੇ ਵਿੱਚ ਪਦਾਰਥ ਹੋਰ ਹੈ, ਹੋਰ ਪਦਾਰਥ ਹੈ ਜਿਹਨੇ ਸਾਥ ਨਿਭਾਉਣਾ ਸੀ। ਵਰਤ, ਨੇਮ, ਸੰਜਮ ਇਹਨਾਂ ਵਿੱਚੋਂ ਕੋਈ ਵੀ ਕੰਮ ਨਹੀਂ ਆਇਆ, ਕੋਈ ਵੀ ਕੰਮ ਨਹੀਂ ਆਇਆ। ਮਤਲਬ ਨਾਲ ਨਿਭਣ ਵਾਲਾ ਕੁਝ ਹੋਰ ਸੀ, ਤੂੰ ਕਿਸੇ ਹੋਰ ਪਾਸੇ ਲੱਗਿਆ ਰਹਿ ਗਿਆ। ਤੂੰ ਸਾਰੀ ਜ਼ਿੰਦਗੀ ਕੁਝ ਹੋਰ ਹੀ ਇਕੱਠਾ ਕਰਦਾ ਰਹਿ ਗਿਆ ਤੇ ਨਾਲ ਜਾਣ ਵਾਲਾ ਤੇ ਸਮਾਨ ਹੀ ਹੋਰ ਸੀ। ਇਸੇ ਪ੍ਰਕਾਰ ਜਿਨ੍ਹਾਂ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਨਾ, ਉਹ ਫਿਰ ਉਹਨੂੰ ਇਕੱਠਾ ਨਹੀਂ ਕਰਦੇ, ਉਹਨੂੰ ਇਕੱਠਾ ਨਹੀਂ ਕਰਦੇ। ਵੇਖੋ, ਅਸੀਂ ਜਦੋਂ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਦੀ ਧਰਤੀ ਨੂੰ ਤੋਰਨਾ ਹੋਏ ਨਾ, ਮਾਪਿਆਂ ਨੂੰ ਵੀ ਬੜਾ ਫਿਕਰ ਹੁੰਦਾ ਹੈ, ਪੁੱਤ ਤੇਰਾ ਨਾ ਕੋਈ ਕਾਗਜ਼ ਪੱਤਰ ਨਾ ਰਹਿ ਜਾਏ, ਕੋਈ ਤੇਰਾ ਪਾਸਪੋਰਟ, ਕੋਈ ਐਸਾ ਕਾਗਜ਼ ਪੱਤਰ ਨਾ ਰਹਿ ਜਾਏ ਜਿਹਦੇ ਕਰਕੇ ਤੈਨੂੰ ਕੋਈ ਸਮੱਸਿਆ ਆਏ। ਵੇਖੀਂ ਪੁੱਤ, ਕੋਈ ਕੱਪੜਾ ਘੱਟ ਚਲੇ ਜਾਏਗਾ ਨਾ, ਕੋਈ ਗੱਲ ਨਹੀਂ, ਪਰ ਤੈਨੂੰ ਇਹਦੇ ਬਿਨਾਂ ਉੱਥੋਂ ਮੁੜਨਾ ਪੈਣਾ ਆ। ਕਿਉਂ? ਕਿਉਂਕਿ ਉਹਨਾਂ ਲੰਘਣ ਨਹੀਂ ਦੇਣਾ ਤੈਨੂੰ ਇਹਦੇ ਤੋਂ ਬਿਨਾਂ ਅੱਗੇ। ਸਾਡੀ ਜ਼ਿੰਦਗੀ ਦੇ ਨਾਲ ਹੀ ਜੁੜੀਆਂ ਉਦਾਹਰਨਾਂ ਨੇ। ਤੇ ਗੁਰੂ ਜੀ ਕਹਿੰਦੇ, ਜਿਹੜਾ ਸਮਾਨ ਤੂੰ ਇਕੱਠਾ ਕਰਕੇ ਤੁਰ ਪਿਆ ਹੈ, ਇਨਸਾਨ ਵਿਦੇਸ਼ ਦੀ ਧਰਤੀ ਤੇ ਜਾਣਾ ਚਾਹੁੰਦਾ ਹੋਏ, ਪਾਸਪੋਰਟ ਕਾਗਜ਼ ਪੱਤਰ ਘਰੇ ਰੱਖ ਕੇ, ਦੁਨਿਆਵੀ ਤੌਰ ਤੇ ਕੋਈ ਸਿਕਿਉਰਿਟੀ ਗਾਰਡ, ਦੁਨਿਆਵੀ ਤੌਰ ਤੇ ਕੋਈ ਇਨਸਾਨ ਆਪਣੀ ਡਿਊਟੀ ਨਿਭਾ ਰਿਹਾ ਨਾ, ਉਹ ਇਨ ਬਿਨ ਚੰਗੀ ਤਰ੍ਹਾਂ ਚੈਕਿੰਗ ਕਰਦਾ ਵੀ ਕੋਈ ਗਲਤੀ ਤਾਂ ਨਹੀਂ ਹੋ ਰਹੀ। ਇੱਕ ਹਜੂਰ ਹੈ, ਇੱਕ ਅਕਾਲ ਪੁਰਖ ਹੈ, ਜਿਹਨੇ ਸਾਰੀ ਦੁਨੀਆ ਨੂੰ ਮੱਤ ਦਿੱਤੀ ਹੈ ਵੀ ਤੂੰ ਚੈੱਕ ਕਰਨਾ, ਇਹ ਕਰਨਾ, ਉਹ ਕਰਨਾ ਹੈ। ਉਹ ਪੰਡ ਸਿਰ ਤੇ ਚੁੱਕ ਲਏ ਤੇ ਅੱਜ ਕਵੇਂ ਮਾਲਕਾ ਮੈਨੂੰ ਤੇ ਸਵਰਗ ਚਾਹੀਦਾ ਹੈ, ਅੱਜ ਕਵੇਂ ਮਾਲਕਾ ਮੈਨੂੰ ਬਖਸ਼ ਲਾ। ਕਿੱਦਾਂ ਬਖਸ਼ਿਆ ਜਾਏਗਾ? ਤੈਨੂੰ ਵੀ ਤਾਂ ਉਹ ਗੁਣ ਇਕੱਠੇ ਕਰਨੇ ਪੈਣੇ ਆ ਨਾ। ਗੁਰੂ ਜੀ ਕਹਿੰਦੇ ਉੱਥੇ ਕੰਮ ਨਹੀਂ ਆਉਣੇ। ਤੀਰਥ ਨਾਏ ਅਰ ਧਰਨੀ ਭ੍ਰਮਤਾ, ਆਗੈ ਠੌਰ ਨਾ ਪਾਵੈ। ਕਹਿੰਦੇ ਜਿਹੜਾ ਮਨੁੱਖ ਤੀਰਥਾਂ ਤੇ ਇਸ਼ਨਾਨ ਕਰਦਾ ਤੇ ਤਿਆਗੀ ਬਣ ਕੇ, ਜੀਵਨ ਨੂੰ ਤਿਆਗ ਕਰਕੇ ਧਰਤੀ ਉੱਤੇ ਰਟਨ ਕਰਦਾ ਹੈ, ਉਹਨੂੰ ਪ੍ਰਭੂ ਦੀ ਦਰਗਾਹ ਵਿੱਚ ਕੋਈ ਥਾਂ ਨਹੀਂ ਹੈ। ਹੁਣ ਇੱਥੇ ਇਹ ਨਹੀਂ ਵੀ ਗੁਰੂ ਸਾਹਿਬ ਜੀ ਨੇ ਸਾਨੂੰ ਰੋਕ ਦਿੱਤਾ ਵੀ ਅਸੀਂ ਦਰਬਾਰ ਸਾਹਿਬ ਗੁਰੂ ਧਾਮਾਂ ਤੇ ਚੱਲੇ ਆਂ ਤੇ ਇਸ਼ਨਾਨ ਨਹੀਂ ਕਰਨਾ, ਜਿਹਨੇ ਕੀਤਾ ਇਦਾਂ ਹੋ ਜਾਏਗਾ। ਨਹੀਂ, ਕਹਿੰਦੇ ਜਿਹਨੇ ਵਿਸ਼ਵਾਸ ਹੀ ਇਹ ਬਣਾ ਲਿਆ, ਰੱਬ ਦੀ ਬਾਣੀ ਨੂੰ ਪੜ੍ਹਿਆ ਹੀ ਨਹੀਂ ਤੇ ਕੇਵਲ ਅੱਜ ਫਲਾਣੀ ਥਾਂ ਤੋਂ ਆਇਆ, ਅੱਜ ਦੂਜੀ ਤੇ ਗਿਆ, ਅੱਜ ਤੀਜੀ ਤੇ ਗਿਆ, ਕੇਵਲ ਸਰੀਰਕ ਇਸ਼ਨਾਨ ਨੂੰ ਹੀ ਧਰਮ ਸਮਝ ਲਿਆ। ਗੁਰੂ ਪਿਆਰਿਓ, ਬੜੇ ਬੜੇ ਦੁਨੀਆ ਵਿੱਚ ਐਸੇ ਇਨਸਾਨ ਨੇ, ਕਈ ਵਾਰ ਐਦਾਂ ਦੇ ਮਿਲਦੇ ਜਿਨ੍ਹਾਂ ਵਿਚਾਰਿਆਂ ਨੂੰ ਅਜੇ ਤੱਕ ਪਤਾ ਹੀ ਨਹੀਂ ਹੈ। ਉਹ ਕਹਿੰਦੇ 2-2 3-3 ਮਹੀਨੇ ਹੋ ਗਏ ਆ, ਅਸੀਂ ਤਾਂ ਰੋਜ਼ ਹੀ ਜਾਂਦੇ ਆ ਫਲਾਣੀ ਥਾਂ ਤੇ, ਰੋਜ਼ ਹੀ ਇਸ਼ਨਾਨ ਕਰਦੇ ਆ, ਅਸੀਂ ਸੁੱਖਣਾ ਸੁੱਖੀ ਇੰਨੇ ਦਿਨ ਇਸ਼ਨਾਨ ਕਰਨੇ ਆ। ਉਹ ਤਾਂ ਉਹ ਨੇ ਨਾ ਵਿਚਾਰੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈਗਾ ਸੀ। ਇੱਕ ਉਹ ਨੇ ਜਿਨ੍ਹਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਮਨ ਦੀ ਟੁੱਬੀ ਗੁਰੂ ਦੇ ਸ਼ਬਦ ਚ ਲਵਾਉਣੀ ਸੀ, ਉਹ ਲਵਾਈ ਨਹੀਂ ਹੈ, ਤੇ ਸਰੀਰ ਦੀ ਟੁੱਬੀ, ਸਰੀਰ ਦਾ ਇਸ਼ਨਾਨ ਘਰੇ ਵੀ 2-4 ਵਾਰ ਕਰ ਰਿਹਾ ਤੇ ਉੱਥੋਂ ਕਰਕੇ ਵੀ ਵਾਪਸ ਮੁੜ ਆਉਂਦਾ ਹੈ। ਗੁਰੂ ਜੀ ਕਹਿੰਦੇ ਪੱਲੇ ਕੀ ਬੰਨ੍ਹ ਕੇ ਲਿਆਇਆ? ਤਿਆਗੀ ਹੋ ਕੇ ਧਰਤੀ ਦਾ ਰਟਨ ਕਰਦਾ ਹੈ। ਅੱਜ ਫਲਾਣੀ ਧਰਤੀ ਤੇ ਘੁੰਮਣ ਗਿਆ, ਅੱਜ ਫਲਾਣੀ ਤੇ। ਤਿਆਗੀ ਹੋਣ ਤੋਂ ਭਾਵ ਜਿਹਨੇ ਆਪਣੀਆਂ ਜ਼ਿੰਮੇਵਾਰੀਆਂ ਛੱਡ ਦਿੱਤੀਆਂ ਨੇ, ਜਿਹਨੇ ਘਰ ਪਰਿਵਾਰ ਦੇ ਫਰਜ਼ ਨਿਭਾਉਣੇ ਛੱਡ ਦਿੱਤੇ ਨੇ। ਪੁਰਾਣੇ ਸਮਿਆਂ ਵਿੱਚ ਇਦਾਂ ਦੇ ਇਨਸਾਨ ਜਿਹੜੇ ਜੰਗਲਾਂ ਵਿੱਚ ਤੁਰੇ ਫਿਰਦੇ ਸੀ, ਜਿਹੜੇ ਹੋਰ ਧਰਤੀ ਤੇ ਤੁਰੇ ਫਿਰਦੇ ਸੀ, ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਨਹੀਂ ਸੀ ਕਰਦੇ, ਤਿਆਗ ਕਰਕੇ ਤੁਰ ਪੈਂਦੇ ਸੀ। ਗੁਰੂ ਜੀ ਕਹਿੰਦੇ ਇਦਾਂ ਵੀ ਤੈਨੂੰ ਫਲ ਪ੍ਰਾਪਤ ਨਹੀਂ ਹੋ ਸਕਦਾ।
ਊਹਾ ਕਾਮ ਨ ਆਵੇ ਏ ਬਿਧ, ਉਹ ਲੋਭ ਨਹੀਂ ਪਤਿਆਵੇ।
ਅਜਿਹਾ ਕੋਈ ਵੀ ਤਰੀਕਾ ਗੁਰੂ ਦੀ ਹਜ਼ੂਰੀ ਵਿੱਚ ਕੰਮ ਨਹੀਂ ਆਉਂਦਾ। ਕਹਿੰਦੇ ਉਹ ਤਿਆਗੀ ਇਹਨਾਂ ਤਰੀਕਿਆਂ ਨਾਲ ਲੋਕਾਂ ਨੂੰ ਆਪਣੇ ਧਰਮੀ ਹੋਣ ਦਾ ਨਿਸ਼ਚਾ ਦਿਵਾਉਂਦਾ ਹੈ। ਬਸ ਲੋਕਾਂ ਨੂੰ ਹੀ ਦਵਾ ਸਕਦਾ ਮੈਂ ਧਰਮੀ ਆ। ਅਸੀਂ ਕਈ ਵਾਰੀ ਕਹਿ ਦਿੰਨੇ ਆ ਨਾ, ਕਈ ਜਿਹੜੇ ਬਾਣੀ ਤੋਂ ਟੁੱਟੇ, ਹੁਣ ਕਈ ਐਸੇ ਤੁਹਾਡੇ ਵਰਗੇ ਪਿਆਰੇ ਜਿਹੜੇ ਰੋਜ਼ਾਨਾ ਗੁਰੂ ਦੀ ਸੰਗਤ ਚ ਆਉਂਦੇ ਆ ਤੇ ਰੋਜ਼ਾਨਾ ਆਉਣ ਨਾਲ, ਸ਼ਬਦ ਨੂੰ ਪੜ੍ਹਨ ਨਾਲ, ਸੁਣਨ ਨਾਲ ਪਤਾ ਲੱਗਦਾ ਗੁਰੂ ਜੀ ਕਹਿੰਦੇ ਕੀ ਆ। ਕਈ ਐਸੇ ਆ ਜਿਹੜੇ ਵਿਚਾਰੇ ਕਦੇ ਗੁਰੂ ਘਰ ਗਏ ਹੀ ਨਹੀਂ ਐ, ਜਿਨ੍ਹਾਂ ਨੇ ਕਦੇ ਸੁਣਿਆ ਹੀ ਨਹੀਂ, ਪੜ੍ਹਿਆ ਹੀ ਨਹੀਂ। ਉਹ ਪਤਾ ਕੀ ਕਹਿੰਦੇ ਆ, ਸਾਡੇ ਨਾਲੋਂ ਤੇ ਫਲਾਣਾ ਹੀ ਕਰਮਾਂ ਵਾਲਾ, ਕਿਉਂ? ਹੋਰ ਰੋਜ਼ਾਨਾ ਮਹੀਨੇ ਵਿੱਚ ਕਿੰਨੀ ਵਾਰ ਜਾਂਦਾ, ਇਸ਼ਨਾਨ ਕਰਦਾ, ਉਹਨੂੰ ਰੱਬ ਉਦਮ ਦਿੰਦਾ, ਉਹ ਚਲੇ ਤੇ ਜਾਂਦਾ, ਸਾਡੇ ਕੋਲ ਤੇ ਇਸ਼ਨਾਨ ਕਰਨ ਵੀ ਨਹੀਂ ਜਾਇਆ ਜਾਂਦਾ। ਕਹਿੰਦੇ ਉਹਨਾਂ ਲੋਕਾਂ ਨੂੰ ਨਿਸ਼ਚਾ ਦਵਾ ਰਿਹਾ, ਉਹ ਲੋਕ ਬਸ ਤੇਰੇ ਜੀਵਨ ਵੱਲ ਵੇਖ ਕੇ ਥੋੜਾ ਜਿਹਾ ਮਨ ਨੂੰ ਢਾ ਲੈਂਦੇ ਐ, ਸੋਚ ਲੈਂਦੇ ਐ ਵੀ ਫਲਾਣਾ ਬੜੇ ਕਰਮਾਂ ਵਾਲਾ, ਸਾਡੇ ਕੋਲ ਤੇ ਇਸ ਤੱਕ ਪਹੁੰਚਿਆ ਹੀ ਨਹੀਂ ਗਿਆ। ਹੋਰ ਰੱਬ ਨੂੰ ਤੂੰ ਨਹੀਂ ਖੁਸ਼ ਕਰ ਰਿਹਾ, ਉਹ ਦੁਨੀਆ ਨੂੰ ਨਿਸ਼ਚਾ ਦਵਾ ਰਿਹਾ ਵੀ ਮੈਂ ਆਹ ਕੰਮ ਕੀਤਾ ਹੈ। ਫਿਰ ਕਿਰਪਾ ਕੀਤੀ,
ਚਤੁਰ ਵੇਦ ਮੁਖ ਬਚਨੀ ਉਚਰੈ, ਆਗੇ ਮੈਲ ਨਾ ਪਾਈਐ।
ਹੇ ਭਾਈ, ਜੇ ਪੰਡਤ ਚਾਰੇ ਵੇਦ ਜ਼ੁਬਾਨੀ ਉਚਾਰ ਸਕਦਾ ਹੈ, ਤਾਂ ਇਸ ਤਰ੍ਹਾਂ ਪ੍ਰਭੂ ਦੀ ਹਜ਼ੂਰੀ ਵਿੱਚ ਟਿਕਾਣਾ ਨਹੀਂ। ਮਤਲਬ ਕਹਿ ਲਈਏ ਤੇ ਗੁਰੂ ਸਾਹਿਬ ਜੀ ਸਾਰੀਆਂ ਗੱਲਾਂ ਨੂੰ ਕੱਟ ਰਹੇ। ਜੇ ਇਨਸਾਨ ਕਹੇ ਮੈਨੂੰ ਤੇ ਇੰਨੀ ਬਾਣੀ ਕੰਠ ਹੈ, ਇੰਨੀ ਯਾਦ ਹੈ, ਮੈਂ ਤਾਂ ਇੰਨੇ ਪਾਠ ਕਰ ਲੈਣਾ, ਇੰਨੇ ਵੇਦਾਂ ਦਾ ਧਰਮਾਂ ਨੂੰ ਮੈਂ ਆਪਣੇ ਮੁਖ ਤੋਂ ਉਚਾਰ ਸਕਦਾ, ਪਰ ਗੁਰੂ ਜੀ ਕਹਿੰਦੇ ਜੇ ਜੀਵਨ ਵਿੱਚ ਇੱਕ ਸ਼ਬਦ ਵੀ ਨਹੀਂ ਵਸਿਆ ਨਾ, ਫਿਰ ਇਹਦਾ ਵੀ ਕੋਈ ਲਾਭ ਨਹੀਂ ਹੈ, ਕੋਈ ਵੀ ਟਿਕਾਣਾ ਨਹੀਂ ਹੈ। ਕਿਨਕਾ ਏਕ ਜਿਸ ਜੀ ਵਸਾਵੈ, ਕਿਨਕਾ ਇੱਕ ਹੀ ਜੇ ਅੰਦਰ ਵਸ ਜਾਏ ਤਾਂ ਉਹਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਕਹਿੰਦੇ ਤੂੰ ਤਾਂ ਬਹੁਤ ਪਾਸੇ ਤੁਰ ਗਿਆ ਗੁਰੂ ਦੇ ਬਚਨਾਂ ਤੋਂ। ਬੂਝੈ ਨਾਹੀ ਏਕ ਸੁਧਾਖਰ, ਉਹ ਸਗਲੀ ਝਾਕ ਝਖਾਈਐ। ਜਿਹੜਾ ਮਨੁੱਖ ਅਕਾਲ ਪੁਰਖ ਦੇ ਸਿਮਰਨ ਨੂੰ ਸਮਝਦਾ ਨਹੀਂ, ਕਹਿੰਦੇ ਉਹ ਨਿਰੀ ਖੁਆਰੀ ਸਹੇੜਦਾ ਹੈ, ਖੁਆਰ ਹੀ ਹੁੰਦਾ ਹੈ, ਮਤਲਬ ਰੱਬ ਤੋਂ ਪਾਸੇ ਹੋ ਕੇ ਹੋਰ ਹੀ ਰਸਤਿਆਂ ਵਿੱਚ ਫਸਦਾ ਜਾਂਦਾ ਹੈ ਤੇ ਉਹ ਉਲਝਦਾ ਜਾਂਦਾ ਹੈ, ਉਹਨੂੰ ਫਿਰ ਨਿਕਲਣ ਵਾਸਤੇ ਰਾਹ ਹੀ ਨਹੀਂ ਲੱਭਦਾ ਮੈਂ ਕਿਹੜੇ ਪਾਸੇ ਨੂੰ ਨਿਕਲਣਾ ਹੈ। ਧਰਮੀ ਬਣਨ ਵਾਸਤੇ ਤੁਰਿਆ ਸੀ, ਹੋਰ ਹੋਰ ਗਲੀ ਦੇ ਵਿੱਚ ਪੈਂਦਾ ਗਿਆ ਤੇ ਸਹੀ ਟਿਕਾਣੇ ਤੇ ਪਹੁੰਚ ਹੀ ਨਹੀਂ ਸਕਿਆ।
ਨਾਨਕ ਕਹਤੋ ਇਹ ਵਿਚਾਰਾ, ਜੇ ਕਮਾਵੈ ਸੋ ਪਾਰ ਗਰਾਮੀ। ਨਾਨਕ ਇੱਕ ਵਿਚਾਰ ਦੀ ਗੱਲ ਆਖਦਾ ਹੈ ਕਿ ਜਿਹੜਾ ਮਨੁੱਖ ਇਸ ਨੂੰ ਵਰਤੋਂ ਵਿੱਚ ਲਿਆਉਂਦਾ, ਉਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ। ਜਿਹੜਾ ਇਹ ਬਚਨਾਂ ਨੂੰ, ਗੁਰੂ ਦੇ ਬਚਨਾਂ ਨੂੰ ਆਪਣੇ ਜੀਵਨ 'ਚ ਲੈ ਆਉਂਦਾ ਹੈ, ਕਹਿਣੀ ਨੂੰ ਕਰਨੀ ਬਣਾ ਲੈਂਦਾ ਆ, ਕਹਿੰਦੇ ਉਹ ਪਾਰ ਲੰਘ ਜਾਂਦਾ ਹੈ। ਫਿਰ ਅੰਤ ਨੂੰ ਕਿਰਪਾ ਕੀਤੀ, ਗੁਰ ਸੇਵੋ ਅਰ ਨਾਮ ਧਿਆਵੋ, ਤਿਆਗੋ ਮਨੋ ਗੁਮਾਨੀ। ਗੁਰੂ ਦੀ ਸ਼ਰਨ ਵਿੱਚ ਪਓ, ਹੇ ਭਾਈ, ਮਨ ਦਾ ਹੰਕਾਰ ਦੂਰ ਕਰੋ ਤੇ ਹਰ ਵੇਲੇ ਉਸ ਅਕਾਲ ਪੁਰਖ ਦੇ ਨਾਮ ਦਾ ਸਿਮਰਨ ਕਰੋ। ਕਿਉਂਕਿ ਗੁਰੂ ਜੀ ਬਾਣੀ ਵਿੱਚ ਇਹੀ ਸਮਝਾ ਰਹੇ ਨੇ, ਬਿਨ ਹਰ ਭਜਨ, ਗੁਰੂ ਦੀ ਬਾਣੀ ਤੋਂ ਬਿਨਾਂ ਤੂੰ ਜੋ ਕੁਛ ਵੀ ਕਰਦਾ ਰਵੇਂ, ਜਿਹੜੇ ਪਾਸੇ ਵੀ ਜੁੜਦਾ ਰਹੇ, ਨਾਹੀ ਛੁਟਕਾਰਾ, ਬਚਿਆ ਨਹੀਂ ਜਾਣਾ, ਨਹੀਂ ਬਚ ਸਕਦਾ। ਕਿਉਂਕਿ ਇਹ ਪੂਰੇ ਸ਼ਬਦ ਵਿੱਚ ਵੀ ਗੁਰੂ ਜੀ ਨੇ ਰਹਿਮਤ ਕਰਦਿਆਂ ਸਮਝਾਇਆ ਸੀ, ਵੱਡੇ ਵੱਡੇ ਜੋ ਦੀਸੈ ਲੋਕ, ਤਿਨ ਕੋ ਵਿਆਪੈ ਚਿੰਤਾ ਰੋਗ। ਦੁਨੀਆ 'ਚ ਵੱਡੇ ਵੱਡੇ ਲੋਕ ਚਿੰਤਾ ਦੇ ਨਾਲ ਡੁੱਬੇ ਹੋਏ ਐ। ਕੋਈ ਜ਼ਮੀਨ ਦਾ ਹੰਕਾਰ ਕਰਦਾ ਹੈ, ਕੋਈ ਧਨ ਦਾ ਹੰਕਾਰ ਕਰਦਾ ਹੈ। ਤੇ ਗੁਰੂ ਜੀ ਸਮਝਾਉਂਦੇ ਸੀ, ਅਸਲ ਵਿੱਚ ਸੋ ਵੱਡਾ ਉਹ ਵੱਡਾ ਹੈ ਜਿਹਨੇ ਰੱਬ ਦੇ ਨਾਮ ਨਾਲ ਲਿਵ ਜੋੜੀ ਹੈ। ਯਾਦ ਰੱਖੀਂ, ਕਹੋ ਨਾਨਕ ਇਹ ਤਤ ਵਿਚਾਰਾ, ਇਹ ਤਤ ਕੱਢਿਆ, ਬਿਨ ਹਰ ਭਜਨ ਨਾਹੀ ਛੁਟਕਾਰਾ। ਰੱਬ ਦੇ ਨਾਮ ਤੋਂ ਬਿਨਾਂ ਕੋਈ ਛੁਟਕਾਰਾ ਨਹੀਂ। ਅੱਜ ਦੇ ਪਾਵਨ ਸ਼ਬਦ ਵਿੱਚ ਗੁਰੂ ਸਾਹਿਬ ਜੀ ਨੇ ਇਹੀ, ਗੁਰੂ ਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀਓ, ਲੈਣਾ ਜੀਓ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ,
ਵਾਹਿਗੁਰੂ ਜੀ।
ਤੇ ਚੜ੍ਹੇ ਤੇ ਚੜ੍ਹੇ ਤਾਂ ਨਾਰਿਆਂ ਨੂੰ ਦਾਨ ਕੇਸ ਦੀ ਦਾਨ ਕੇਸ ਦਾ ਵੱਲੋਂ ਪੰਚਮ ਕੜਾਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਵਤ ਹੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ ਕੀ ਰਹੈ ਨਾ। ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਖੁਆਰ ਹੋਏ ਸਭ ਮਿਲੈਂਗੇ, ਬਚੇ ਸ਼ਰਨ ਜੋ ਹੋਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਆ ਸਿਫਤ ਖਸਮ ਦੀ, ਮੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ, ਵਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਈ। ਰਹਾਉ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਸੈ, ਜਿਨ ਹਰ ਨਾਮ ਹਿਰਦੈ ਪਰੋਈ। ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਸੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ।